ਆਹ ਦੇਖੋ ਬਾਈ ਜੀ, ਉਹ ਕਾਟੋ ਉਹ ਖਾ ਰਹੀ ਆ। ਉੱਥੋਂ ਦੀ ਗਲੀਆਂ ਕੱਢੀਆਂ ਹੋਈਆਂ ਨੇ ਆਪਣੀਆਂ, ਤੁਹਾਨੂੰ ਦਿਖਾ ਦਾਂਗੇ। ਉਹ ਦੇਖੋ ਬਾਈ ਜੀ, ਉਹ ਖਾ ਰਹੀ ਹੈ ਆਪਣੀ ਕਾਟੋ। ਉਹ ਜਦੋਂ ਗਲੀ ਵਿੱਚ ਮਾਰਦੇ ਨੇ, ਉਹਦੇ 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 ਦਾਣੇ ਨਿਕਲ ਜਾਂਦੇ ਨੇਗੇ। ਉਹ ਖਾ ਰਹੀ ਆ। ਆਹ ਦੇਖੋ ਬਾਈ ਜੀ, ਉਹ ਗਲੀਆਂ ਕੱਢੀਆਂ ਹੋਈਆਂ ਨੇ ਆਪਣੀਆਂ, ਤੁਹਾਨੂੰ ਦਿਖਾ ਦਾਂਗੇ ਵੀ ਕਿਵੇਂ ਗਲੀਆਂ ਕੱਢੀਆਂ ਲੱਭ ਜਾ। ਉਹ ਦੇਖੋ ਬਾਈ ਜੀ, ਕਿਵੇਂ ਖਾ ਰਹੀ ਹੈ, ਦੇਖੋ। ਆਹ ਦੇਖੋ ਜੀ, ਦਾਣੇ ਥੱਲੇ ਵੀ ਡਿੱਗ ਪੈਂਦੇ ਨੇ, ਜਿਵੇਂ ਆਪਣੇ ਢੋਲ ਚੋਂ ਨਿਕਲਦੇ ਹੁੰਦੇ ਨੇ ਜਦੋਂ ਉਹ ਠੁੰਗ ਮਾਰਦੀਆਂ ਨੇ ਮੂੰਹ ਜੇ ਨਾਲ, ਉਹ ਥੱਲੇ ਡਿੱਗ ਪੈਂਦੇ ਨੇ। ਉਹ ਬੋਤਲ ਆ ਸਾਹਮਣੇ ਬੰਨੀ ਹੋਈ ਬਾਈ। ਆਹ ਦੇਖੋ, ਖਾ ਰਹੀ ਹੈ ਦਾਣੇ। ਇਸ ਤਰ੍ਹਾਂ ਬੋਤਲ ਆ ਜਿਵੇਂ ਥੱਲੋਂ ਜਿੱਥੋਂ ਦੀ ਆਪਾਂ ਡਾਟ ਕੱਸਦੇ, ਉਹਦਾ ਨਾਟ ਪਾ ਕੇ ਕੋਈ ਢੱਕਣ ਕੱਸ ਦੋ, ਮੈਂ ਉਹਦੀ ਕਾਠੀ ਕੱਸਤੀ। ਉਹ ਦੇਖੋ, ਦਾਣਿਆਂ ਦੀ ਬੋਤਲ ਭਰੀ ਹੋਈ ਸੀਗੀ, ਦੇਖ ਲਓ ਊਣੀ ਹੋ ਗਈ।